ਸਰਕਾਰ ਨੂੰ ਸਭ ਤੋਂ ਪਹਿਲਾਂ ਦੋ ਸਰਕਾਰ ਨੂੰ ਬੇਨਤੀ ਆ ਵੀ ਇਹਨੂੰ ਨੱਥ ਪਵੇ। ਜੇ ਤੁਸੀਂ ਕਹਿੰਦੇ ਹੋ ਵੀ ਆਪਣੀ ਰਾਜਨੀਤੀ ਚਮਕਾਣੀ ਹੈ, ਬੜੀ ਅੱਛੀ ਗੱਲ ਹੈ, ਹਾਂ ਚਮਕਾਓ, ਜ਼ਰੂਰ ਚਮਕਾਓ, ਪਰ ਕੋਈ ਸ਼ਰਮ ਕਰੋ ਥੋੜੀ ਬਹੁਤੀ ਵੀ ਹਾਂ ਸੱਚ ਨੂੰ ਸੱਚ ਕਹੋ, ਝੂਠ ਨੂੰ ਝੂਠ ਕਹੋ। ਹੋਰ ਮੰਨ ਲਓ ਆਰ ਐਸ ਐਸ ਵਾਲੇ ਨੂੰ ਕੋਈ ਗੱਲ ਕੋਈ ਕਹਿ ਦੇਵੇ ਨਾ, ਉਹ ਨਾਲ ਦੀ ਨਾਲ ਬੰਦੇ ਫੜੇ ਜਾਂਦੇ ਨੇ।
ਹਾਂਜੀ, ਤੇ ਇਹੀ ਕੰਮ ਪੰਜਾਬੀ ਤੋਂ ਪ੍ਰਵਾਸੀ ਦਾ ਹੋਇਆ ਹੁੰਦਾ ਜੀ, ਪੰਜਾਬੀ ਫਲ
ਹਾਂ, ਇਹੀ ਕੰਮ ਪੰਜਾਬੀ ਤੋਂ, ਹਾਂ ਸਹੀ ਗੱਲ ਹੈ, ਪ੍ਰਵਾਸੀ ਦਾ ਹੋਇਆ ਹੁੰਦਾ ਹੁਣ ਤੱਕ ਤਾਂ ਇਹ ਨਹੀਂ ਲੱਗਦਾ ਵੀ ਮੰਨ ਲਓ ਕਿੰਨੇ ਸਿੱਖਾਂ ਦੇ ਮੁੰਡੇ ਫੜੇ ਜਾਣੇ ਸੀ ਔਰ ਕਿੰਨਾਂ ਨੂੰ ਜੇਲ੍ਹਾਂ 'ਚ ਗੇਰ ਦੇਣਾ ਸੀ।
ਹਾਂਜੀ,
ਉਹ ਇੱਕ ਦੋ ਮੁੰਡਾ ਕਹਿੰਦਾ ਸੀ ਵੀ ਆਪਾਂ ਇਹਨਾਂ ਪ੍ਰਵਾਸੀਆਂ ਨੂੰ ਇੱਧਰ ਉੱਧਰ ਕਰਨਾ, ਉਹ ਵੀ ਕਰਾਂਗੇ, ਪਰ ਆਪਾਂ ਪਹਿਲਾਂ ਸਾਰੇ ਮਿਨਿਸਟਰਾਂ ਨੂੰ ਬੇਨਤੀ ਕਰਾਂਗੇ ਵੀ ਭਾਈ ਇਹਨਾਂ ਦਾ ਹੱਲ ਕਰੋ। ਸਾਡੇ ਮੁੰਡੇ ਦਸ ਦਸ ਸਾਲ ਹੋ ਗਏ ਬਾਹਰ, ਅੱਜ ਤਾਈਂ ਕਿਸੇ ਨੂੰ ਪੀ ਆਰ ਨਹੀਂ ਮਿਲੀ, ਗ੍ਰੀਨ ਕਾਰਡ ਨਹੀਂ ਮਿਲਦਾ। ਇਹਨਾਂ ਨੂੰ ਅੱਜ ਆਉਂਦੇ ਨੇ, ਕੱਲ੍ਹ ਨੂੰ ਇਹਨਾਂ ਦਾ ਰਾਸ਼ਨ ਕਾਰਡ ਵੀ ਬਣਦਾ ਹੈ, ਇਹਨਾਂ ਨੂੰ ਲੰਗਰ ਰਾਸ਼ਨ ਵੀ ਫਰੀ 'ਚ ਮਿਲਦਾ ਹੈ।
ਪਰ ਅਜਿਹੇ ਬਹੁਤ ਸਾਰੇ ਬਿਆਨ ਦਬਾਏ ਜਾਣ ਲੱਗ ਗਏ ਆ ਜੀ ਵੀ ਪ੍ਰਵਾਸੀਆਂ ਤੇ ਪੰਜਾਬੀਆਂ ਦੇ ਵਿੱਚ ਆਪਸੀ ਜਿਹੜੀ ਫੁੱਟ ਹੈ ਉਹ ਵੱਧਦੀ ਨਜ਼ਰ ਆਵੇ, ਵੀ ਖੂਨ ਖਰਾਬੇ ਵੱਲ ਨੂੰ ਹੋ ਜਾਣ। ਤੁਹਾਡਾ ਤਜਰਬਾ ਕੀ ਕਹਿੰਦਾ, ਉਸ ਦੇ ਵਿੱਚ ਨੌਜਵਾਨਾਂ ਨੂੰ ਕੀ ਕਿਵੇਂ ਦੇ ਕਦਮ ਚੁੱਕਣੇ ਚਾਹੀਦੇ ਜੀ?
ਮੈਂ ਇਸੀ ਕਰਕੇ ਬੇਨਤੀ ਕਰੂੰਗਾ ਵੀ ਭਾਈ ਕੋਈ ਵੀ ਗਰਮਜੋਸ਼ੀ ਕੇ ਅੰਦਰ ਕੋਈ ਕੰਮ ਨਹੀਂ ਕਰਨਾ ਹੈ, ਬਿਲਕੁਲ ਸ਼ਾਂਤ ਪ੍ਰਿਆ ਮਾਹੌਲ ਬਣਾਏਗਾ ਰੱਖਣਾ।
ਸੋ ਮੋਹਾਲੀ ਲਈ ਪ੍ਰਵਾਸੀਆਂ ਦੇ ਖਿਲਾਫ ਲੱਗੇ ਮੋਰਚੇ ਦੇ ਵਿੱਚ ਤੇ ਉਸ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਵੱਖ-ਵੱਖ ਸ਼ਖਸੀਅਤਾਂ ਇੱਥੇ ਪਹੁੰਚ ਰਹੀਆਂ ਨੇ। ਤਾਂ ਨਵਦੀਪ ਜਲਵੇੜਾ ਦੇ ਪਿਤਾ ਜਲਵੇੜਾ ਸਾਹਿਬ ਪਹੁੰਚੇ ਨੇ, ਗੱਲਬਾਤ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਕਿਵੇਂ ਵੇਖਦੇ ਹੋ ਜੀ, ਇਹ ਘਟਨਾਵਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ, ਨੱਥ ਨਹੀਂ ਪਾਈ ਜਾ ਰਹੀ, ਪਰ ਹਾਲਾਤ ਵਿਗੜਦੇ ਜਾ ਰਹੇ ਨੇ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅਸੀਂ ਆਪਾਂ ਕਹਾਂ ਭਾਈ ਸਰਕਾਰ ਨੂੰ ਸਭ ਤੋਂ ਪਹਿਲਾਂ ਦੋ ਸਰਕਾਰ ਨੂੰ ਬੇਨਤੀ ਆ ਵੀ ਇਹਨੂੰ ਨੱਥ ਪਵੇ, ਠੀਕ ਨਹੀਂ? ਹਰ ਦਿਨ ਹਰ ਰੋਜ਼, ਚਾਹੇ ਉਹ ਹਰਿਆਣਾ, ਚਾਹੇ ਪੰਜਾਬ, ਚਾਹੇ ਕਹੀਂ ਵੀ ਆ, ਕਹੀਂ ਤੋਂ ਇਹਨਾਂ ਨੇ ਇੱਕ ਪਿੱਛੇ ਹੀ ਆਵਾਜ਼ ਉਠਾਈ, ਕਹ ਰਹੇ ਜੀ ਬਾਹਰਲੇ ਦੇਸ਼ਾਂ ਕੇ ਅੰਦਰ ਕਹ ਰਹੇ ਮਾਰੇ ਪੰਜਾਬੀਆਂ ਨੇ ਮੰਦਰਾਂ ਨੂੰ ਢਾਹ ਲਾਈ ਆ, ਠੀਕ ਹੈ ਨੀ, ਹਮਲਾ ਕੀਤਾ ਹੈ। ਉਹ ਪਤੰਦਰੋ, ਇਹ ਸਿੱਖ ਕੌਮ ਨਾ ਅੱਜ ਤਾਈਂ ਕਦੇ ਕਿਸੇ ਨੂੰ ਢਾਹ ਲਾਈ ਹੈ, ਇਹਨਾਂ ਨੇ ਤਾਂ ਸੇਵਾ ਕੀਤੀ ਹੈ। ਹੁਣ ਉੱਥੇ ਕਿੱਥੇ ਬਾੜ ਆਈ ਇੱਕ ਜਗ੍ਹਾ ਸਪੇਨ ਦੇ ਵਿੱਚ, ਉੱਥੇ ਦੇਖ ਲਓ ਜਾ ਕੇ, ਉਹ ਸਪੇਨ ਵਾਲੇ ਸਾਰੇ ਸਿੱਖਾਂ ਦਾ ਧੰਨਵਾਦ ਕਰਦੇ ਪਏ ਨੇ, ਕਹਿੰਦੇ ਜੀ ਤੁਸੀਂ ਬਚਾ ਲਿਆ ਸਾਨੂੰ, ਲੰਗਰ ਲਾਏ, ਗਲੀਆਂ ਸੜਕਾਂ ਸਾਫ਼ ਕੀਤੀਆਂ ਹੈਂ।
ਸਪੇਨ ਦੇ ਵਿੱਚ ਜੀ,
ਇਹ ਕਹਿੰਦੇ ਨੇ, ਕਹਿੰਦੇ ਮੰਦਰਾਂ ਨੂੰ ਢਾਹ। ਉਹ ਭਾਈ ਆਪਾਂ ਨੇ ਮੰਦਰਾਂ ਨੂੰ ਢਾਹ ਨਹੀਂ ਲਾਣੀ, ਆਪਾਂ ਨੇ ਮੰਦਰਾਂ ਨੂੰ ਬਣਾਇਆ ਆ।
ਆਪਾਂ ਨੇ ਨਾ ਕਦੀ ਇਹੋ ਜਿਹਾ ਕੰਮ ਕਰਿਆ, ਨਾ ਕਦੀ ਕਰਾਂਗੇ, ਨਾ ਆਉਣ ਵਾਲੇ ਟਾਈਮ 'ਚ ਕਦੀ ਇਹੋ ਜਿਹਾ ਕੰਮ ਹੋਵਾਂਗੇ। ਇਹ ਕੌਮ ਤੋਂ ਇੱਕ ਇਹੀ ਜਿਹੀ ਕੌਮ ਹੈ, ਪਰ ਇਹਨਾਂ ਤੋਂ ਤੁਸੀਂ ਦੂਛਣ ਲਾ ਕੇ ਜੇ ਤੁਸੀਂ ਕਹਿੰਦੇ ਹੋ ਵੀ ਆਪਣੀ ਰਾਜਨੀਤੀ ਚਮਕਾਣੀ ਹੈ, ਬੜੀ ਅੱਛੀ ਗੱਲ ਹੈ, ਹਾਂ ਚਮਕਾਓ, ਜ਼ਰੂਰ ਚਮਕਾਓ, ਪਰ ਕੋਈ ਸ਼ਰਮ ਕਰੋ ਥੋੜੀ ਬਹੁਤੀ ਵੀ ਹਾਂ ਸੱਚ ਨੂੰ ਸੱਚ ਕਹੋ, ਝੂਠ ਨੂੰ ਝੂਠ ਕਹੋ। ਆਹੀ ਦੇਖ ਲਓ, ਆਹੀ ਦੇਖ ਲਓ, ਸਰੇਆਮ ਮੁੰਡਿਆਂ ਨੂੰ ਚਾਕੂ ਮਾਰੇ ਗਏ, ਕੋਈ ਕਾਰਵਾਈ ਨਹੀਂ ਹੁਣ ਤੱਕ। ਭਗਵੰਤ ਮਾਨ ਸਰਕਾਰ ਕਹਿ ਰਹੀ ਮੈਂ ਕੋਈ ਇਹੋ ਜਿਹਾ ਨਹੀਂ ਹੋ ਸਕਦਾ। ਜੇ ਅੱਜ ਇਹੀ ਕੰਮ ਕਿਸੇ ਹੋਰ ਮੰਨ ਲਓ ਆਰ ਐਸ ਐਸ ਵਾਲੇ ਨੂੰ ਕੋਈ ਗੱਲ ਕੋਈ ਕਹਿ ਦੇਵੇ ਨਾ, ਉਹ ਨਾਲ ਦੀ ਨਾਲ ਬੰਦੇ ਫੜੇ ਜਾਂਦੇ ਨੇ।
ਹਾਂਜੀ,
ਤੇ
ਜੇ ਇਹੀ ਕੰਮ ਪੰਜਾਬੀ ਤੋਂ ਪ੍ਰਵਾਸੀ ਦਾ ਹੋਇਆ ਹੁੰਦਾ ਜੀ, ਪੰਜਾਬੀ ਫਲ,
ਹਾਂ ਇਹੀ ਕੰਮ ਪੰਜਾਬੀ ਤੋਂ, ਹਾਂ ਸਹੀ ਗੱਲ ਹੈ, ਪ੍ਰਵਾਸੀ ਦਾ ਹੋਇਆ ਹੁੰਦਾ ਹੁਣ ਤੱਕ ਤਾਂ ਇਹ ਨਹੀਂ ਲੱਗਦਾ ਵੀ ਮੰਨ ਲਓ ਕਿੰਨੇ ਸਿੱਖਾਂ ਦੇ ਮੁੰਡੇ ਫੜੇ ਜਾਣੇ ਸੀ ਔਰ ਕਿੰਨਾਂ ਨੂੰ ਜੇਲ੍ਹਾਂ 'ਚ ਗੇੜ ਦੇਣਾ ਸੀ, ਠੀਕ ਹੈ ਨਹੀਂ?
ਹਾਂਜੀ,
ਤੇ ਅਸੀਂ ਤਾਂ ਭਾਈ ਬੇਨਤੀਆਂ ਕਰਦੇ ਹਾਂ ਭਗਵੰਤ ਮਾਨ ਸਰਕਾਰ ਨੂੰ ਵੀ ਸੱਚ ਨੂੰ ਸੱਚ ਕਹੋ, ਝੂਠ ਨੂੰ ਝੂਠ ਕਹੋ। ਜਿਹੜੀ ਇਹ ਘਟਨਾ ਹੋ ਰਹੀਆਂ ਨੇ ਇਹਨਾਂ ਨੂੰ ਬੰਦ ਕਰੋ। ਇਸ ਰੰਗਲੇ ਪੰਜਾਬ ਨੂੰ ਉਸੇ ਤਰ੍ਹਾਂ ਹੱਸਦਾ ਵਸਦਾ ਦੇਖਣਾ ਚਾਹੁੰਦੇ ਹਾਂ ਤੇ ਉਮੀਦ ਵੀ ਹੈ ਵੀ ਮੈਂ ਬੇਨਤੀਆਂ ਵੀ ਕਰਾਂਗਾ ਸਾਰੇ ਆਪਣੇ ਪੰਜਾਬੀ ਵੀਰਾਂ ਨੂੰ ਵੀ ਭਾਈ ਇਸ ਪੰਜਾਬ ਨੂੰ ਆਪਾਂ ਨੇ ਉਹੀ ਪਹਿਲਾਂ ਵਾਲੀ ਪੰਜ ਦਰਿਆਵਾਂ ਦੀ ਧਰਤੀ ਦੇਖਣੀ ਹੈ ਔਰ ਉਸੇ ਤਰ੍ਹਾਂ ਇਹਨੂੰ ਸਜਾ ਕੇ ਰੱਖਣਾ ਹੈ। ਕਿਸੇ ਦੇ ਵੀ ਭੁਲੇਖੇ 'ਚ ਨਹੀਂ ਆਉਣਾ, ਕਿਸੇ ਦੇ ਭੁਲਾਵੇ 'ਚ ਨਹੀਂ ਆਉਣਾ। ਉਹ ਇੱਕ ਦੋ ਮੁੰਡਾ ਕਹਿੰਦਾ ਸੀ ਵੀ ਆਪਾਂ ਇਹਨਾਂ ਪ੍ਰਵਾਸੀਆਂ ਨੂੰ ਇੱਧਰ ਉੱਧਰ ਕਰਨਾ, ਉਹ ਵੀ ਕਰਾਂਗੇ, ਪਰ ਆਪਾਂ ਪਹਿਲਾਂ ਸਾਰੇ ਮਿਨਿਸਟਰਾਂ ਨੂੰ ਬੇਨਤੀ ਕਰਾਂਗੇ ਵੀ ਭਾਈ ਇਹਨਾਂ ਦਾ ਹੱਲ ਕਰੋ। ਸਾਡੇ ਮੁੰਡੇ ਦਸ ਦਸ ਸਾਲ ਹੋ ਗਏ ਬਾਹਰ, ਅੱਜ ਤਾਈਂ ਕਿਸੇ ਨੂੰ ਪੀ ਆਰ ਨਹੀਂ ਮਿਲੀ, ਗ੍ਰੀਨ ਕਾਰਡ ਨਹੀਂ ਮਿਲਦਾ। ਇਹਨਾਂ ਨੂੰ ਅੱਜ ਆਉਂਦੇ ਨੇ, ਕੱਲ੍ਹ ਨੂੰ ਇਹਨਾਂ ਦਾ ਰਾਸ਼ਨ ਕਾਰਡ ਵੀ ਬਣਦਾ ਹੈ, ਇਹਨਾਂ ਨੂੰ ਲੰਗਰ ਰਾਸ਼ਨ ਵੀ ਫਰੀ 'ਚ ਮਿਲਦਾ ਹੈ। ਦੇਖੋ ਉਹ ਹੁਣੇ ਮੁੰਡਾ ਕਹਿ ਰਿਹਾ ਕਹਿ ਰਿਹਾ ਵੀ ਸਾਡੇ ਰਾਸ਼ਨ ਕਾਰਡ ਕੱਟੇ ਗਏ ਔਰ ਇਹਨਾਂ ਦੇ ਰਾਸ਼ਨ ਕਾਰਡਾਂ ਤੋਂ ਰਾਸ਼ਨ ਮਿਲਦਾ ਹੈ ਫਰੀ 'ਚ। ਇਹ ਕੰਮ ਸਰਕਾਰ ਨੇ ਬਹੁਤ ਵਧੀਆ ਢੋਲਿਆ ਇਹਨਾਂ ਨੂੰ ਭੁਲਾਉਣ ਦਾ ਤੇ ਇਹਨਾਂ ਨੂੰ ਵੋਟ, ਇਹਨਾਂ ਤੋਂ ਵੋਟ ਲੈਣੀ ਆ। ਇਹਨਾਂ ਨੂੰ ਕੀ ਹੈ, ਕੋਈ ਕਿਸੇ ਦਾ ਮਰੇ, ਕੋਈ ਕਿਸੇ ਦਾ ਜੀਵੇ, ਇਹਨਾਂ ਨੂੰ ਕੋਈ ਪਰਵਾਹ ਨਹੀਂ। ਇਹਨਾਂ ਤੋਂ ਸਿਰਫ ਰਾਜਨੀਤੀ ਵੋਟ ਵਾਲੀ ਕਰਨੀ ਹੈ। ਕੁਰਸੀ ਨਾ ਇਨਕੇ ਤਲੇ ਤੇ ਜਹਾ, ਹੋਰ ਚਾਹੇ ਸਾਰਾ ਜਹਾਨ ਚਲੇ ਜਾ।
ਪਰ ਅਜਿਹੇ ਬਹੁਤ ਸਾਰੇ ਬਿਆਨ ਦਬਾਏ ਜਾਣ ਲੱਗ ਗਏ ਜੀ ਵੀ ਪ੍ਰਵਾਸੀਆਂ ਤੇ ਪੰਜਾਬੀਆਂ ਦੇ ਵਿੱਚ ਆਪਸੀ ਜਿਹੜੀ ਫੁੱਟ ਹੈ ਉਹ ਵੱਧਦੀ ਨਜ਼ਰ ਆਵੇ, ਵੀ ਖੂਨ ਖਰਾਬੇ ਵੱਲ ਨੂੰ ਹੋ ਜਾਣ। ਤੁਹਾਡਾ ਤਜਰਬਾ ਕੀ ਕਹਿੰਦਾ, ਉਸ ਦੇ ਵਿੱਚ ਨੌਜਵਾਨਾਂ ਨੂੰ ਕੀ ਕਿਵੇਂ ਦੇ ਕਦਮ ਚੁੱਕਣੇ ਚਾਹੀਦੇ ਜੀ?
ਨਹੀਂ ਦੇਖੋ, ਮੈਂ ਜਰਾ ਸਵਾਲ
ਮਤਲਬ ਕਿ ਅਜਿਹੇ ਬਿਆਨ ਦਬਾਏ ਜਾ ਰਹੇ ਵੀ ਆਪਸ 'ਚ ਭੜਕਾਹਟ ਤੋਂ ਬਾਅਦ ਪ੍ਰਵਾਸੀਆਂ ਤੇ ਪੰਜਾਬੀਆਂ ਦਾ ਜੰਗ ਹੋ ਜਾਵੇ, ਖੂਨ ਖਰਾਬਾ ਹੋ ਜੇ।
ਹਾਂ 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 ਉਹ ਉਹੀ ਗੱਲ ਮੈਂ ਹੁਣੀ ਮੁੰਡਿਆਂ ਨੂੰ ਸਮਝਾ ਕੇ ਆਇਆ।
ਇਹੋ ਜਿਹੇ ਬਿਆਨ ਦਵਾਵਾਂਗੇ ਨੇ ਵੀ ਹਾਂ ਨੇ ਪ੍ਰਵਾਸੀ ਹੋਰ ਭੜਕਾਂ, ਇੱਧਰ ਕਿਸੇ ਤੋਂ ਹੋਰ ਤੋਂ ਬਿਆਨ ਦਵਾ ਦੇਣੇ ਆ, ਇੱਧਰ ਪੰਜਾਬੀ ਭੜਕ ਜਾ। मैं इसी करके बेनती करूँगा भी भाई, कोई भी गर्मजोशी के अंदर कोई काम नहीं करना है, बिल्कुल शांत प्रिय माहौल बनाकर रखना। और इन भाइयों का जो यो यहाँ ਆਪਾਂ ਨੂੰ ਘਾਟ ਆਈ ਅੱਜ, दो नौजवान और दूसरा लड़का भी प्रशासन ने गुमराह कर रहा। प्रशासन मेरा ख्याल का कुछ गतिविधियां ते पता लगा भी लड़का वो भी नहीं है, वो भी जिंदा नहीं है, सिर्फ एक वेंटिलेटर पर लेकर उन्होंने भी सांस दवाया जा रहा है ताकि यहाँ वो दूसरी डेड बॉडी यहाँ लिया कर ना रख देना। इस करके सरकार उन हम हमनू गुमराह कर रही है। स्पष्ट करा भी उस लड़के के अंदर सांस है या या नहीं है। पर मैं ਬੇਨਤੀਆਂ ਕਰੂੰਗਾ ਸਾਰਿਆਂ ਨੂੰ, ਆਪਣੇ ਪੰਜਾਬੀ ਵੀਰਾਂ ਨੂੰ ਵੀ ਆਪਾਂ ਨੇ ਇਹੋ ਜਿਹਾ ਕੋਈ ਗਲਤ ਕਦਮ ਨਹੀਂ ਚੱਕਣਾ ਵੀ ਜਿਸ ਤੇ ਮੇਰੇ ਪੰਜਾਬ ਦਾ ਮਾਹੌਲ ਖਰਾਬ ਹੋਵਾ। ਮੈਂ ਤਾਂ ਇਹ ਸੋਚ ਰਹੇ ਹਾਂ ਵੀ ਪਹਿਲਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਇਹਨੇ ਚੁਰਾਸੀ ਕੇ ਅੰਦਰ ਕਰਿਆ ਹੋਇਆ ਆ, ਵੀ ਦੁਬਾਰਾ ਫੇਰ ਉਹੀ ਅੱਗ ਭੜਕਾ ਔਰ ਫੇਰ ਇਸੀ ਤਰ੍ਹਾਂ ਇੱਕ ਦੂਸਰੇ ਕੇ ਮਾਰ ਕਾਟ ਹੋਵਾ ਔਰ ਇਹਨਾਂ ਨੂੰ ਰਾਜਨੀਤਿਕ ਫਾਇਦੇ ਮਿਲਾ, ਹੋਰ ਇਨਕਾ ਕੋਈ ਮਤਲਬ ਨਹੀਂ ਹੈ। ਚਾਹੇ ਅੱਜ ਕਾ ਨਹੀਂ, ਪੁਰਾਣਾ ਵੀ ਸਿਸਟਮ ਠੇਗਾ ਦੇਖ ਲਿਓ, ਗੁਜਰਾਤ ਦੰਗੇ ਦੇਖ ਲਿਓ, ਮੁਜ਼ੱਫਰਨਗਰ ਦੰਗੇ ਦੇਖ ਲਿਓ, ਨੂੰਹ ਵਾਲੇ ਦੰਗੇ ਦੇਖ ਲਿਓ, ਪੁਲਵਾਮਾ ਅਟੈਕ ਦੇਖ ਲਿਓ, ਜੋ ਵੀ ਇਹਨਾਂ ਨੇ ਕਰਾਇਆ ਸਿਰਫ ਰਾਜਨੀਤੀ ਵਾਸਤੇ ਕਰਾਇਆ ਵਾ ਵੀ ਵੋਟਾਂ ਆਪਾਂ ਨੇ ਲੈਣੀਆਂ। ਕੋਈ ਕੋਈ ਜੀਵਾ ਕੋਈ ਮਰਾ। ਅੱਜ ਵੀ ਨੂੰਹ ਕੇ ਦੰਗਿਆਂ ਨੂੰ ਦੇਖ ਦੇਖ ਕੇ ਯਾਦ ਆਵਾ, ਹਮ ਗਏ ਆ ਪਰਾਂ ਨੂੰਹ ਕੰਨੀ, ਵਹਾਂ ਅੱਜ ਵੀ ਕਾਰਾਂ ਰੋਡ ਪਰ ਖੜੀਆਂ, ਗੁਆਣਾ ਫੁਕੀ ਹੋਈ ਕਾਰਾਂ ਰੋਡ ਪਰ ਖੜੀਆਂ, ਜਹਾਂ ਯੋ ਜੱਟ ਆਰਕਸ਼ਣ ਦਾ ਹੋਇਆ ਦਾ ਇੱਕ ਵਾਰੀ ਹਰਿਆਣੇ ਕੇ ਅੰਦਰ। ਇਸੀ ਕਰਕੇ ਬੇਨਤੀਆਂ ਭਾਈ, ਉਹਨਾਂ ਨੂੰ ਵੀ ਬਹੁਤ ਬੇਨਤੀਆਂ ਕਰੀ ਦੀ ਔਰ ਅੱਜ ਵੀ ਉਹ ਲੋਕ ਡਰੇ ਹੋਏ ਆ ਵੀ ਕਦੀ ਪਹਿਲਾਂ ਵਾਲਾ ਕੰਮ ਵੀ ਦੁਬਾਰਾ ਨਾ ਹੋ ਜਾ। ਇਸੀ ਕਰਕੇ ਬੇਨਤੀਆਂ ਆ ਸਾਰੇ ਹਰਿਆਣਾ ਪੰਜਾਬ ਕੇ ਭਾਈਚਾਰੇ ਨੂੰ ਵੀ ਇਨ ਜੋ ਨੌਜਵਾਨਾਂ ਨੂੰ यहाँ मौत के घाट उतारा गया, इनका अपना साथ देना ਆ। जिस तरह का भी कोई जथेबंदी फैसला लेगी, यहाँ की जो भी टीम फैसला लेगी, ਆਪਾਂ ਉਸ ਫੈਸਲੇ ਨੂੰ ਮਨਜ਼ੂਰ ਕਰਾਂਗੇ ਔਰ ਇਨਕੇ ਨਾਲ ਖੜਾਂਗੇ।
ਬਹੁਤ ਧੰਨਵਾਦ ਜੀ। ਸੋ ਬਿਲਕੁਲ ਇਹ ਸੀ ਨਵਦੀਪ ਜਲਵੇੜਾ ਦੇ ਪਿਤਾ ਜੀ, ਜਿਨ੍ਹਾਂ ਨੇ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਤੇ ਦੱਸਿਆ, ਨੁਕਤੇ ਦੱਸੇ, ਕਿਉਂਕਿ ਤਜਰਬਾ ਇਹਨਾਂ ਦੇ ਕੋਲ ਵੀ ਕਿਵੇਂ ਅਸੀਂ ਇਸ ਮੋਰਚੇ ਨੂੰ ਵੀ ਫਤਿਹ ਕਰ ਕਰਨਾ ਹੈ ਤੇ ਕਿਵੇਂ ਜੋ ਪ੍ਰਵਾਸੀਆਂ ਦੀ ਗੁੰਡਾਗਰਦੀ ਹੈ ਉਸ ਤੇ ਨੱਥ ਪਾਈ ਜਾ ਸਕਦੀ ਹੈ, ਕਿਉਂਕਿ ਬਹੁਤ ਸਾਰੇ ਨੌਜਵਾਨ ਗਰਮਜੋਸ਼ੀ ਦੇ ਵਿੱਚ ਅਜਿਹੇ ਬਿਆਨ ਦੇ ਦਿੰਦੇ ਆ ਜਿਹਦਾ ਫਾਇਦਾ ਕਿਤੇ ਨਾ ਕਿਤੇ ਸਰਕਾਰਾਂ ਜਾਂ ਪ੍ਰਸ਼ਾਸਨ ਨੂੰ ਮਿਲ ਜਾਂਦਾ ਵੀ ਉੱਥੇ ਤਾਂ ਅਜਿਹੀਆਂ ਗੱਲਾਂ ਹੁੰਦੀਆਂ। ਸੋ ਆਪਣਾ ਤਜਰਬਾ ਸਾਂਝਾ ਕਰਕੇ ਗਏ ਨੇ ਨੌਜਵਾਨਾਂ ਦੇ ਨਾਲ, ਉਹਨਾਂ ਨੂੰ ਦੱਸ ਕੇ ਗਏ ਨੇ ਵੀ ਗਰਮਜੋਸ਼ੀ ਦੇ ਨਾਲ ਵਿੱਚ ਕੋਈ ਅਜਿਹਾ ਕਦਮ ਨਹੀਂ ਚੁੱਕਣਾ, ਦਿਮਾਗ ਤੋਂ ਕੰਮ ਲੈਣਾ, ਜੋਸ਼ ਦੇ ਨਾਲ ਨਾਲ ਹੋਸ਼ ਤੋਂ ਕੰਮ ਲੈਣਾ ਹੈ। ਗੁਰਪ੍ਰੀਤ ਸਿੰਘ ਨਾਲ ਜਗਦੀਪ ਸਿੰਘ ਥਲੀ, Punjabi lok channel.